ਮਲੇਸ਼ੀਆ ਤੋਂ। ਸਰਕਾਰ ਆਪਕੇ ਦੁਆਰ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਤਲਵੰਡੀ ਚੌਧਰੀਆਂ ਵਿਖੇ ਪੰਚਾਇਤ ਘਰ ਵਿੱਚ ਵਿਸ਼ੇਸ਼ ਕੈਂਪ ਲਗਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਡਿਪਟੀ ਕਮਿਸ਼ਨਰ ਅਮਿਤ ਕੁਮਾਰ ਪੰਚਾਲ ਪੁੱਜੇ, ਜਿਨ੍ਹਾਂ ਨੇ ਕਿਸਾਨ ਅਤੇ ਹੋਰ ਲੋਕਾਂ ਦੀਆਂ ਸ਼ਿਕਾਇਤਾਂ ਸੁਣੀਆਂ। ਉਹਨਾਂ ਦੱਸਿਆ ਕਿ ਸਰਕਾਰ ਦਾ ਕੈਂਪ ਲਗਾਉਣ ਦਾ ਮਨੋਰਥ ਕਈ ਪਿੰਡਾਂ ਦਾ ਇੱਕ ਸਮੂਹ ਬਣਾ ਕੇ ਇੱਕ ਥਾਂ ਲੋਕਾਂ ਦੀਆਂ ਮੁਸ਼ਕਿਲਾਂ ਦਾ ਹੱਲ ਕਰਨਾ ਹੈ। ਉਹਨਾਂ ਕਿਹਾ ਹੈ ਕਿ ਲੋਕਾਂ ਨੂੰ ਇਹਨਾਂ ਕੈਂਪਾਂ ਦਾ ਵੱਧ ਤੋਂ ਵੱਧ ਲਾਭ ਲੈਣਾ ਚਾਹੀਦਾ ਹੈ। ਇਹਨਾਂ ਕੈਂਪਾਂ ਵਿੱਚ ਸਾਰੇ ਵਿਭਾਗਾਂ ਦੇ ਅਧਿਕਾਰੀ ਮੌਜੂਦ ਹੁੰਦੇ ਹਨ, ਜੋ ਮੌਕੇ ਤੇ ਹੀ ਸ਼ਿਕਾਇਤ ਦਾ ਨਿਪਟਾਰਾ ਕਰ ਦਿੰਦੇ ਹਨ। ਡਿਪਟੀ ਕਮਿਸ਼ਨਰ ਨੇ ਵੀ ਕਈ ਲੋਕਾਂ ਦੀਆਂ ਸ਼ਿਕਾਇਤਾਂ ਦਾ ਤੁਰੰਤ ਨਿਪਟਾਰਾ ਕੀਤਾ। ਦੂਸਰੇ ਪਾਸੇ ਦੇਖਿਆ ਜਾਵੇ ਤਾਂ ਕੁਝ ਲੋਕਾਂ ਨੇ ਇਲਜ਼ਾਮ ਲਗਾਇਆ ਹੈ ਕਿ ਇਹ ਇੱਕ ਮਹਿਜ਼ ਡਰਾਮਾ ਹੀ ਹੈ, ਇੱਥੇ ਲੋਕਾਂ ਨੂੰ ਗੁੰਮਰਾਹ ਕਰਨ ਤੋਂ ਇਲਾਵਾ ਹੋਰ ਕੁਝ ਨਹੀਂ ਹੈ। ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਵਿਕਰਮ ਤਲਵੰਡੀ ਦੀ ਵਿਸ਼ੇਸ਼ ਰਿਪੋਰਟ।
ਹਾਂਜੀ।
ਨਾਮਾਂ ਦੀ ਸੋਧ ਆ।
ਅੱਛਾ ਜੀ।
ਜੇ ਕਿਸੇ ਨੇ ਨਾਂ ਦੀ ਸੋਧ ਕਰਾਣੀ ਆ, ਉਹ ਕਰਦੇ ਪਏ ਆ ਆਪਾਂ ਇੱਥੇ।
ਅੱਛਾ ਜੀ। ਨਹੀਂ, ਇਹ ਜਿਹੜਾ ਮਸਲਾ ਕਹਿੰਦੇ ਕਣਕ ਵਾਲਾ, ਉਹ ਕੀ ਕਰਦੇ ਤੁਸੀਂ
ਉਹ ਉੱਪਰਲੇ ਅਫਸਰਾਂ ਦਾ ਕੰਮ ਆ, ਸਾਡਾ ਨਹੀਂ। ਇਹਦੇ ਬਾਰੇ ਆਪਾਂ ਨਹੀਂ ਕਹਿ ਸਕਦੇ, ਸਰਕਾਰ ਨੇ ਬੰਦ ਕੀਤੇ ਆ।
ਵੀ ਆ ਵੀਰੇ ਤੇਰਾ?
ਕਾਲਾ ਜੀ।
ਪਿੰਡ ਦਾ ਨਾਮ?
ਤਲਵੰਡੀ ਚੌਧਰੀਆਂ।
ਇੱਥੇ ਕਿੱਦਾਂ ਆਏ ਆ?
ਇੱਥੇ ਕਣਕ ਲਈ ਆਏ ਜੀ।
ਅੱਛਾ, ਕੀ ਜਵਾਬ ਮਿਲਿਆ?
ਕੋਈ ਜਵਾਬ ਨਹੀਂ ਮਿਲਦਾ ਇੱਥੇ ਜੀ।
ਕੀ ਕਹਿੰਦੇ ਆ?
ਕੋਈ ਦੱਸਦੇ ਨਹੀਂ, ਕੋਈ ਪੁੱਛਦਾ ਹੀ ਨਹੀਂ ਇੱਥੇ।
ਤੇ ਕਿੰਨਾ ਚਿਰ ਤੋਂ ਕਣਕ ਨਹੀਂ ਮਿਲੀ?
ਪਹਿਲਾਂ ਮਿਲਦੀ ਰਹੀ ਆ, ਹੁਣ ਮੇਰੇ ਕੋਲ ਤਾਂ 12 ਸਾਲ ਹੀ ਹੋ ਗਏ, ਕਦੇ ਮਿਲੀ ਨਹੀਂ, ਕਦੇ ਮੁੱਲ ਲੈ ਕੇ ਆਟਾ ਖਾਂਦਾ, ਗਰੀਬ ਬੰਦਾ ਮੈਂ, ਇੱਕ ਹੱਥ ਵਾ। ਦੋ ਲੜਕੀਆਂ ਛੋਟੀਆਂ ਛੋਟੀਆਂ ਬਸ।
ਅੱਛਾ, ਦੋ ਦੋ ਬੇਟੀਆਂ ਵਾ?
ਬੇਟੀਆਂ ਦੋ ਹੀ ਇੱਥੇ।
ਅੱਛਾ, ਤੇ ਕਣਕ ਮਿਲਦੀ ਨਹੀਂ?
ਨਾ, ਕੋਈ ਨਹੀਂ ਮਿਲੀ ਕਦੇ ਵੀ।
ਠੀਕ ਹੈ। ਤੇ ਇੱਥੇ ਕੀ ਕਹਿੰਦੇ ਆ, ਮਿਲਿਆ ਇਹਨਾਂ ਨੂੰ?
ਇੱਥੇ ਕੁੱਖ ਵੀ ਨਹੀਂ, ਕੋਈ ਵੀ ਨਹੀਂ ਮਿਲਿਆ ਜੀ।
ਨਹੀਂ, ਇੰਸਪੈਕਟਰ ਨੂੰ ਮਿਲਿਆ?
ਨਹੀਂ, ਕੋਈ ਵੀ ਨਹੀਂ ਮਿਲਦਾ ਨਾ। ਜਿਹਨੂੰ ਪੁੱਛੀਦਾ ਉਹ ਕਹਿੰਦੇ ਉਹ ਬਸ ਠੀਕ ਹੋ ਜਾਊਗਾ, ਐ ਹੋ ਜੂਗੀ, ਬਸ ਐ ਮਿਲ ਜੂਗੀ, ਗਾਂਹ ਮਿਲ ਜੂਗੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਸੁਖਦੇਵ ਸਿੰਘ ਟਿੱਬੇ ਤੋਂ।
ਪਿੰਡ?
ਅੱਛਾ, ਪਿੰਡ ਟਿੱਬਾ ਜੀ।
ਤੇ ਕਿੱਦਾਂ ਆਏ ਅੱਜ ਕੈਂਪ ਵਿੱਚ?
ਸਾਡੇ ਪਿੰਡਾਂ ਟਿੱਬੇ ਤੋਂ ਨਗਰ ਨਿਵਾਸੀ ਜਿਹੜੇ ਆਏ ਆ, ਜਿਹੜੀ ਬਹੁਤ ਸਾਰੇ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਵਾ, ਉਹ ਜੰਮੂ ਕਟੜਾ ਐਕਸਪ੍ਰੈਸ ਨੈਸ਼ਨਲ ਹਾਈਵੇ ਜਿਹੜਾ ਬਣ ਰਿਹਾ, ਉਹਦੇ ਵਿੱਚ ਆ ਚੁੱਕੀਆਂ। ਲੇਕਿਨ ਉਹਦਾ ਮੁਆਵਜ਼ਾ ਜਿਹੜਾ ਵਾ ਬਹੁਤ ਹੀ ਨਿਗੂਣਾ ਮਿਲਿਆ, ਬਹੁਤ ਘੱਟ ਮਿਲਿਆ, ਜਦੋਂ ਕਿ ਮਾਰਕੀਟ ਕੀਮਤ ਜਿਹੜੀ ਜ਼ਮੀਨ ਦੀ ਬਹੁਤ ਜ਼ਿਆਦਾ ਹੈ। ਇਸ ਕਰਕੇ ਕਿਸਾਨ ਮੰਗ ਕਰ ਰਿਹਾ ਕਿ ਸਾਨੂੰ ਜਿਹੜਾ ਮੁਆਵਜ਼ਾ ਜਿਹੜਾ ਯੋਗ ਦਿੱਤਾ ਜਾਵੇ, ਕਿਉਂਕਿ ਕਿਸਾਨ ਦੀ ਜਦੋਂ ਜ਼ਮੀਨ ਵਿਕਦੀ ਹੈ ਤਾਂ ਉਹਦਾ ਇੱਕ ਕਿਸਮ ਦਾ ਉਜਾੜਾ ਹੋ ਜਾਂਦਾ। ਉਹਨੂੰ ਦੂਜੇ ਥਾਂ ਜਾ ਕੇ ਜ਼ਮੀਨ ਲੈਣ ਵਿੱਚ, ਆਪਣੇ ਮਕਾਨ ਵੇਚ ਕੇ ਦੂਜੇ ਥਾਂ ਸ਼ਿਫਟ ਕਰਨ ਦੇ ਵਿੱਚ ਉਹਦਾ ਸਾਰਾ ਜਿਹੜਾ ਪ੍ਰੋਗਰਾਮ ਜਿਹੜਾ ਹੈਗਾ ਅਪਸੈਟ ਹੋ ਜਾਂਦਾ, ਉਹਨੂੰ ਘਰ ਵੀ ਵੇਚਣਾ ਪੈਂਦਾ, ਜਿੱਥੇ ਕਿਤੇ ਜ਼ਮੀਨ ਮਿਲਦੀ ਉੱਥੇ ਜਾਣਾ ਪੈਂਦਾ। ਸੋ ਅਸੀਂ ਸਰਕਾਰ ਕੋਲੋਂ ਇਸ ਗੱਲ ਦੀ ਮੰਗ ਕਰਦੇ ਹਾਂ ਕਿ ਯੋਗ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਜਿਹੜਾ ਕਿਸਾਨ ਆ ਆਪਣਾ ਜੀਵਨ ਨਿਰਵਾਹ, ਜਿਹੜਾ ਪਰਿਵਾਰ ਦੀ ਪਾਲਣਾ ਪੋਸ਼ਣ ਜਿਹੜੀ ਆ ਉਹ ਚੰਗੇ ਤਰੀਕੇ ਨਾਲ ਕਰ ਸਕੇ।
ਡੀਸੀ ਸਾਹਿਬ ਨੇ ਕੀ ਤੁਹਾਨੂੰ ਵਿਸ਼ਵਾਸ ਦਿਵਾਇਆ?
ਡੀਸੀ ਸਾਹਿਬ ਨੇ ਅਸੀਂ ਅੱਜ ਮੰਗ ਪੱਤਰ ਦਿੱਤਾ। ਡੀਸੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਮੈਂ ਆਪਣੀ ਤਰਫੋਂ ਵੱਧ ਤੋਂ ਵੱਧ ਜੋ ਵੀ ਮੁਆਵਜ਼ਾ ਕਿਸਾਨ ਨੂੰ ਮਿਲੇਗਾ, ਉਹਦੇ ਸੰਬੰਧ ਵਿੱਚ ਮੈਂ ਰਿਕਮੈਂਡੇਸ਼ਨ ਕਰਕੇ ਜਿਹੜੀ ਆ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਨੂੰ ਜਿਹੜੀ ਆ ਉਹ ਭੇਜਾਂਗਾ।
ਠੀਕ ਹੈ।